ਮੁਹੱਲਾ ਕਲੀਨਿਕਾਂ ਦੇ ਨਾਂ ਤੇ ਝੂਠ ਬੋਲਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਾਡੇ ਹਸਪਤਾਲ 'ਚ ਡਾਕਟਰਾਂ ਦਾ ਪ੍ਰਬੰਧ ਕਰੋ, ਬੰਦ ਕਰੋ, ਪ੍ਰਬੰਧ ਕਰੋ। ਹਸਪਤਾਲ ਬਚਾਓ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜ਼ੋਰ ਦੀ ਆਖੋ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੇ ਲਿਆਓ, ਹਸਪਤਾਲ ਬਚਾਓ, ਹਸਪਤਾਲ ਬਚਾਓ, ਹਸਪਤਾਲ ਬਚਾਓ। ਸਰਕਾਰੀ ਹਸਪਤਾਲ 'ਚ ਡਾਕਟਰਾਂ ਦਾ ਪ੍ਰਬੰਧ ਕਰੋ, ਬੰਦ ਕਰੋ, ਪ੍ਰਬੰਧ ਕਰੋ। ਹਸਪਤਾਲ ਬਚਾਓ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
gurdaspur ਦੇ ਕਸਬਾ kalanaur ਵਿੱਚ ਸਿਵਲ ਹਸਪਤਾਲ ਦੇ ਡਾਕਟਰਾਂ ਅਤੇ ਹੋਰ ਦਫ਼ਤਰਾਂ ਵਿੱਚ ਕਰ- ਕਰਮਚਾਰੀਆਂ ਦੀ ਕਮੀ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਪੱਕੇ ਤੌਰ ਤੇ ਸਿਵਲ ਹਸਪਤਾਲ ਦੇ ਵਿੱਚ ਧਰਨਾ ਲਗਾ ਦਿੱਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਜਦ ਤੱਕ ਡਾਕਟਰਾਂ ਦੀ ਘਾਟ ਨੂੰ ਪੂਰਾ ਨਹੀਂ ਕੀਤਾ ਜਾਂਦਾ, ਗਿਆਰਾਂ ਮੈਂਬਰੀ ਕਮੇਟੀ ਲਗਾਤਾਰ ਧਰਨੇ ਤੇ ਬੈਠੀ ਰਹੇਗੀ। ਹੁਣ ਦੇਖੋ, ਗੱਲਬਾਤ ਕਰਦੇ ਹਾਂ ਕਿਸਾਨ ਜਥੇਬੰਦੀਆਂ ਨਾਲ, ਉਹਨਾਂ ਦਾ ਕੀ ਕਹਿਣਾ ਹੈ। kalanaur ਦੇ ਸਿਵਲ ਹਸਪਤਾਲ ਵਿੱਚ ਡਾਕਟਰਾਂ ਦੀ ਘਾਟ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਵੱਲੋਂ ਪੱਕੇ ਤੌਰ ਤੇ ਧਰਨਾ ਦੇਣ ਦਾ ਫੈਸਲਾ ਕੀਤਾ ਗਿਆ ਹੈ।
ਮੁਹੱਲਾ ਕਲੀਨਿਕਾਂ ਦੇ ਨਾਂ ਤੇ ਝੂਠ ਬੋਲਣਾ ਬੰਦ ਕਰੋ, ਹਾਕਮੋ, ਸਿਵਲ ਹਸਪਤਾਲ 'ਚ ਡਾਕਟਰਾਂ ਦਾ ਪ੍ਰਬੰਧ ਕਰੋ।
ਅੱਜ ਸ਼ਿਵ ਮੰਦਿਰ ਪਾਰਕ ਤੋਂ ਇਕੱਠੇ ਹੋ ਕੇ ਬਾਜ਼ਾਰਾਂ ਦੇ ਵਿੱਚੋਂ ਦੀ ਜਿੰਦਾਬਾਦ ਦੇ ਨਾਅਰੇ ਲਾਉਂਦੇ ਹੋਏ, ਕਿਸਾਨ ਜਥੇਬੰਦੀਆਂ ਤੇ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲਾਉਂਦੇ ਹੋਏ ਸਰਕਾਰੀ ਹਸਪਤਾਲ ਦੇ ਗੇਟ ਅੱਗੇ ਪਹੁੰਚੇ ਹਨ।
ਜਨਤਕ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਹਸਪਤਾਲ ਬਚਾਓ ਮੋਰਚਾ ਜਿੰਦਾਬਾਦ,
ਇਹਨਾਂ ਕੋਲ ਗੱਲ ਗੱਲਬਾਤ ਕਰਦੇ ਹਾਂ।
ਹਸਪਤਾਲ ਬਚਾਓ ਮੋਰਚਾ ਜਿੰਦਾਬਾਦ।
ਹਾਂਜੀ, ਕੀ ਨਾਂ ਜੀ ਆਪਣਾ, ਕੀ ਚੱਕਰ ਹੈ ਜੀ? ਕਿਸ ਚੱਕਰ ਦੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਜੀ?
ਅੱਜ ਅਸੀਂ ਇੱਥੇ ਇਸ ਕਰਕੇ ਇਕੱਠੇ ਹੋਏ ਹਾਂ ਕਿ ਸਾਡਾ kalanaur ਦਾ ਜਿਹੜਾ ਸਰਕਾਰੀ ਹਸਪਤਾਲ ਆ ਸੀਐਚਸੀ, ਇਹਦੇ ਵਿੱਚ ਲੰਬੇ ਸਮੇਂ ਤੋਂ ਡਾਕਟਰਾਂ ਦਾ ਕੋਈ ਪ੍ਰਬੰਧ ਨਹੀਂ। ਬਹੁਤ ਸਾਰੀਆਂ ਪੋਸਟਾਂ ਨੇ ਇੱਥੇ, ਪਰ ਇੱਕਾ ਦੁੱਕਾ ਡੇਢ doctor ਦੇ ਨਾਲ ਇੱਥੇ ਕੰਮ ਚਲਾਇਆ ਜਾ ਰਿਹਾ। ਸਾਡੇ ਇਸ ਇਲਾਕੇ ਦੇ ਵਿੱਚ ਇਹੋ ਹੀ ਇੱਕੋ ਇੱਕ ਸੈਂਟਰ ਸੀ ਜਿਹੜਾ ਗਰੀਬ ਲੋਕਾਂ ਦੀ ਥੋੜ੍ਹੀ ਬਹੁਤੀ ਆਸ ਦੀ ਕਿਰਨ ਸੀ, ਪਰ ਇਹ ਸਰਕਾਰ ਨੇ ਉਹ ਹੀ ਬੁਝਾ ਦਿੱਤੀ ਆ। ਇਸ ਹਸਪਤਾਲ ਦੇ ਵਿੱਚ ਨਾ doctor ਨੇ, ਨਾ ਇੱਥੇ ਨਰਸਿੰਗ ਸਟਾਫ ਆ, ਨਾ ਇੱਥੇ ਕਲਾਸ ਫੋਰ ਦਾ ਸਟਾਫ ਆ। ਸਾਰਾ ਸਟਾਫ ਇੱਥੋਂ ਚੁੱਕ ਕੇ ਇਸ ਹਸਪਤਾਲ ਨੂੰ ਬਰਬਾਦ ਕਰਨ ਦੀ ਜਿਹੜੀ ਸਾਜ਼ਿਸ਼ ਜਿਹੜੀ ਉਹ ਘੜੀ ਜਾ ਰਹੀ ਆ। ਇਸ ਕਰਕੇ ਅੱਜ ਕਿਸਾਨ ਜਥੇਬੰਦੀਆਂ, ਹੋਰ ਸਮਾਜਿਕ, ਧਾਰਮਿਕ ਤੇ ਜਿਹੜੀਆਂ ਨੌਜਵਾਨ ਜਥੇਬੰਦੀਆਂ ਨੇ, ਉਹਨਾਂ ਵੱਲੋਂ ਸਾਂਝਾ ਮੋਰਚਾ ਬਣਾ ਕੇ ਹਸਪਤਾਲ ਅਤੇ ਹਸਪਤਾਲ, ਸਕੂਲ ਅਤੇ ਸਰਕਾਰੀ ਦਫ਼ਤਰ ਬਚਾਓ ਮੋਰਚਾ, ਉਹਦੇ ਨਾਂ ਤੇ ਉਹਦੇ ਬੈਨਰ ਹੇਠ ਅਸੀਂ ਇੱਥੇ ਅੱਜ ਧਰਨਾ ਲਾਉਣ ਜਾ ਰਹੇ ਹਾਂ। ਅੱਜ ਸੰਕੇਤਕ ਰੂਪ 'ਚ ਧਰਨਾ ਹੋਏਗਾ। ਕੱਲ੍ਹ ਤੋਂ ਲਗਾਤਾਰ ਸਾਡੀਆਂ ਜਥੇਬੰਦੀਆਂ ਦੇ ਗਿਆਰਾਂ ਗਿਆਰਾਂ ਬੰਦੇ ਇਹ ਧਰਨੇ ਤੇ ਬੈਠਣਗੇ। ਇਹ ਧਰਨਾ ਅਣਮਿੱਥੇ ਸਮੇਂ ਦਾ ਧਰਨਾ ਹੋਏਗਾ ਤੇ ਉਹ ਧਰਨਾ ਉਦੋਂ ਤੱਕ ਜਾਰੀ ਰਹੇਗਾ ਜਦ ਤੱਕ ਇਸ ਹਸਪਤਾਲ ਦੇ ਵਿੱਚ, ਸਕੂਲ ਦੇ ਵਿੱਚ ਜਾਂ ਸਾਡੇ ਦੂਸਰੇ ਦਫ਼ਤਰਾਂ ਦੇ ਵਿੱਚ ਜਿਹੜਾ ਸਟਾਫ ਜਿਹੜਾ ਖਾਲੀ ਥਾਵਾਂ ਭਰੀਆਂ ਨਹੀਂ ਜਾਂਦੀਆਂ ਤੇ ਲੋਕਾਂ ਦੀ ਜਿਹੜੀ ਦੁਸ਼ਵਾਰੀਆਂ ਨੇ ਇਹਨਾਂ ਦਾ ਹੱਲ ਨਹੀਂ ਕੀਤਾ ਜਾਂਦਾ। ਇਹ ਸਟਾਫ ਤੋਂ ਬਾਅਦ ਇਹ ਜਿਹੜੇ ਹਸਪੀਟਲ, ਜਿਸ ਤਰ੍ਹਾਂ ਅਸੀਂ ਚੰਗੀ ਭਲੂ ਭਲੀ ਭਾਂਤ ਜਾਣੂ ਆ ਵੀ ਜਿੱਦਾਂ ਦਾ ਪ੍ਰਚਾਰ ਕੀਤਾ ਜਾ ਰਿਹਾ, ਕਰੋੜਾਂ ਅਰਬਾਂ ਰੁਪਈਆ ਖਰਚ ਕਰਕੇ ਮਹੱਲਾ ਕਲੀਨਿਕਾਂ ਦੇ ਨਾਂ ਦੇ ਉੱਤੇ ਇੱਥੇ ਇੱਕ ਰੁਪਈਏ ਦੀ ਦਵਾਈ ਵੀ ਨਹੀਂ ਦਿੱਤੀ ਜਾਂਦੀ। ਦਵਾਈ ਤਾਂ ਦੂਰ ਦੀ ਗੱਲ ਹੈ, ਇੱਥੇ ਵੇਖਿਆ ਵੀ ਨਹੀਂ ਜਾਂਦਾ। ਲੋਕ ਟੱਕਰਾਂ ਮਾਰ ਰਹੇ ਆ। ਗਰੀਬ ਲੋਕ ਪ੍ਰਾਈਵੇਟ ਹਸਪਤਾਲ 'ਚ ਇਲਾਜ ਨਹੀਂ ਕਰਵਾ ਸਕਦਾ, ਉਹਦੀ ਜੇਬ ਇਜਾਜ਼ਤ ਨਹੀਂ ਦਿੰਦੀ। ਅਸੀਂ ਕਿਸੇ ਵੀ ਕੀਮਤ ਦੇ ਉੱਤੇ ਇਹ ਜਿਹੜਾ ਹਸਪਤਾਲ ਆ, ਇਹਦੀ ਇਹ ਦੁਰਦਸ਼ਾ ਨਹੀਂ ਹੋਣ ਦੇਵਾਂਗੇ। ਸਾਡੀ ਇਹ ਇੱਕ ਮੰਗ ਆ ਵੀ ਇਸ ਹਸਪਤਾਲ ਨੂੰ ਸੀਐਚਸੀ ਤੋਂ ਜਿਹੜਾ ਅਪਗ੍ਰੇਡ ਕਰਕੇ ਸਿਵਲ ਹਸਪੀਟਲ ਦਾ ਦਰਜਾ ਦਿੱਤਾ ਜਾਵੇ, ਕਿਉਂਕਿ ਹਜ਼ਾਰਾਂ ਲੋਕ ਜਿਹੜੇ ਆ ਇਹ ਸਾਰੇ ਆਸੇ-ਪਾਸੇ ਦੇ ਕੋਈ ਡੇਢ ਸੌ ਪਿੰਡ ਤੋਂ ਇਹ ਉਹਨਾਂ ਦੀ ਆਸ ਦੀ ਕਿਰਨ ਇਹੋ ਹੀ ਆ, ਇੱਥੇ ਹੀ ਆਉਂਦੇ ਆ। ਇਸ ਇਲਾਕੇ ਦੇ ਵਿੱਚ ਜਿਹੜਾ ਖਾਸ ਤੌਰ ਤੇ ਇਸ ਮੌਸਮ ਦੇ ਵਿੱਚ ਸੱਪਾਂ ਦੇ ਡੱਸੇ ਜਿਹੜੇ ਮਰੀਜ਼ ਆ, ਉਹਦੀ ਐਵਰੇਜ ਗਿਣਤੀ ਜਿਹੜੀ ਆ ਹਰ ਸਾਲ ਤਿੰਨ ਸੌ ਤੋਂ ਚਾਰ ਸੌ ਦੇ ਵਿੱਚ ਹੁੰਦੀ ਆ। ਅੱਜ ਇੱਥੇ ਉਹ ਲੋਕ ਵੀ ਜਿਹੜੇ ਆ ਸੱਪਾਂ ਦੇ ਡੱਸੇ ਵੀ ਜਿਹੜੇ ਮੌਤ ਦੇ ਮੂੰਹ ਵਿੱਚ ਜਾ ਰਹੇ ਆ। ਇਹ ਨਾਕਾਮੀ ਜਿਹੜੀ ਆ ਇਹ ਸਰਕਾਰ ਦੀ, ਅਸੀਂ ਇਹਦੀ ਪੁਰਜੋਰ ਸ਼ਬਦਾਂ 'ਚ ਨਿਖੇਧੀ ਕਰਦੇ ਆ ਤੇ ਅੱਜ ਅਸੀਂ ਇੱਥੇ ਬੈਠ ਚੱਲੇ ਆ ਤੇ ਲਗਾਤਾਰ ਇੱਥੇ ਬੈਠਾਂਗੇ ਜਦ ਤੱਕ ਇੱਥੇ ਪਰਮਾਨੈਂਟ ਸਰਕਾਰ ਇਹ ਖਾਨਾ ਪੂਰਤੀ ਕਰਨ ਦੀ ਵੀ ਕੋਸ਼ਿਸ਼ ਨਾ ਕਰੇ। ਸਰਕਾਰ ਵੀ ਇੱਧਰੋਂ ਕਰਕੇ ਚਾਰ ਦਿਨ ਜਾਂ ਡੰਗ ਟਪਾਊ, ਪਰਮਾਨੈਂਟ ਪੋਸਟਾਂ ਇੱਥੇ ਲਿਆਵੇ, ਇਹਦਾ ਪ੍ਰਬੰਧ ਕਰੇ, ਇਹਨੂੰ ਅਪਗ੍ਰੇਡ ਕਰੇ। ਇਹ ਸਾਡੀ ਜਿਹੜੀ ਆ ਡਿਮਾਂਡ ਹੈ।
ਹਾਂਜੀ ਸਰ ਜੀ, ਕੀ ਨਾਂ ਜੀ ਆਪਣਾ?
ਮੈਂ ਕਾਮਰੇਡ ਬਲਦੇਵ ਸਿੰਘ ਖਹਿਰਾ, ਆਲ ਇੰਡੀਆ ਕਿਸਾਨ ਸਭਾ ਦਾ ਜਨਰਲ ਸਕੱਤਰ gurdaspur. ਅੱਜ ਇੱਥੇ ਤਕਰੀਬਨ ਸੰਯੁਕਤ ਕਿਸਾਨ ਮੋਰਚੇ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ ਇਸ ਇਲਾਕੇ ਦੇ ਵਿੱਚ, ਉਹ ਸਾਰੀਆਂ ਹੀ ਆਈਆਂ ਨੇ। ਆਈਆਂ ਇਸ ਕਰਕੇ ਨੇ ਕਿ ਹਸਪਤਾਲਾਂ ਦੇ ਜਿਹੜੇ ਪ੍ਰਬੰਧ ਨੇ, ਜਿਵੇਂ ਇੱਥੋਂ doctor ਲੈ ਗਏ ਨੇ, ਡਾਕਟਰਾਂ ਦੀਆਂ ਪੋਸਟਾਂ ਖਾਲੀ ਨੇ। ਇਸੇ ਤਰ੍ਹਾਂ ਹੀ ਇਹਨਾਂ ਨੇ ਪਹਿਲਾਂ ਇਸ ਪੰਜਾਬ ਦੀ ਸਰਕਾਰ ਨੇ, ਭਾਵੇਂ ਸਰਕਾਰ ਚਿੱਟਿਆਂ ਦੀ, ਭਾਵੇਂ ਨੀਲਿਆਂ ਦੀ, ਭਾਵੇਂ ਖੱਟਿਆਂ ਦੀ ਆ ਗਈ, ਧਿਆਨਪੁਰ ਨੂੰ ਫੇਲ ਕੀਤਾ, ਜਿਹੜਾ ਇਲਾਕੇ 'ਚ ਬੜਾ ਮਸ਼ਹੂਰ ਹਸਪਤਾਲ ਸੀ। ਅੱਜ ਉੱਥੇ ਦੱਬ ਤੇ ਘਾਹ ਪਈ ਆ ਤੇ ਉਹਨੂੰ ਮਹੱਲਾ ਕਲੀਨਿਕ ਦਾ ਨਾਂ ਦੇ ਦਿੱਤਾ, ਉੱਥੇ ਕੋਈ ਐਮਰਜੈਂਸੀ ਨਹੀਂ। ਤੇ ਇੱਕ ਪੰਜਾਬ ਸਰਕਾਰ ਨੇ ਲੋਕਾਂ ਨਾਲ ਬਹੁਤ ਵੱਡਾ ਹੁਣ ਧੋਖਾ ਕੀਤਾ। ਸਾਰੇ ਲੋਕ ਸੁਣਦੇ ਨੇ ਵੀ ਇੱਕ ਸਾਡੀ ਸਿਹਤ ਕਾਰਡ ਬਣਾਏ ਸੀ, ਪੰਜ ਲੱਖ ਦਾ ਜਿਹੜਾ ਇਲਾਜ ਫ੍ਰੀ ਕਰਾਂਗੇ। ਕਿਸੇ ਹਸਪਤਾਲ ਵਿੱਚ ਵੀ ਉਹ ਇਲਾਜ ਦੇ ਨਾਂ ਤੇ ਪੰਜਾਬ ਸਰਕਾਰ ਪੈਸੇ ਨਹੀਂ ਪਾ ਰਹੀ ਤੇ ਉਹਦੇ ਵਿੱਚ ਲਿਮਟ ਆ, ਐਕਸੀਡੈਂਟ ਦਾ ਕੋਈ ਇਲਾਜ ਨਹੀਂ, ਫਲਾਣਾ ਕੋਈ ਇਲਾਜ ਨਹੀਂ। ਫਿਰ ਉਹ ਪੰਜ ਲੱਖ ਦਾ ਜਿਹੜਾ ਕਾਰਡ ਆ, ਉਹ ਕਿਵੇਂ ਮੰਨ ਲਿਆ ਜਾਏ ਜਦੋਂ ਸਾਡੀ ਸਿਹਤ ਨੂੰ ਕੋਈ ਬਿਮਾਰੀ ਆ, ਉਹਦਾ ਇਲਾਜ ਹੋਵੇ ਪੰਜ ਲੱਖ ਤੱਕ ਦਾ, ਪਰ ਉਹਦੇ 'ਚ ਕੋਈ ਇਲਾਜ ਨਹੀਂ। ਕੱਲ੍ਹ ਹੀ ਮੈਂ ਕਿਸੇ doctor ਸੱਜਣ ਕੋਲ ਬੈਠਾ ਸੀ, ਉਹ ਕਹਿੰਦਾ ਵੀ ਚੂਲੇ ਬਦਲਣ ਦਾ ਸਾਨੂੰ ਮਤਲਬ ਆਇਆ ਸੀ ਤੇ ਅਸੀਂ ਬਦਲੇ, ਡੇਢ ਲੱਖ ਦਾ ਚੂਲਾ ਬਦਲਿਆ, ਪੰਜਾਬ ਸਰਕਾਰ ਨੇ ਸਾਨੂੰ ਪੰਜਾਹ ਹਜ਼ਾਰ ਰੁਪਈਆ ਦਿੱਤਾ ਜੀ। ਇਸ ਕਰਕੇ ਅਸੀਂ ਕਾਰਡ ਬੰਦ ਕਰ ਦਿੱਤੇ ਆ। ਪੁਰਜ਼ੋਰ ਪੰਜਾਬ ਸਰਕਾਰ ਨੂੰ ਅਪੀਲ ਆ ਕਿ ਬੜੀਆਂ ਤੁਹਾਂ ਢੰਡੋਰੇ ਪਿੱਟ ਕੇ ਲਾਟਰੀਆਂ ਨਾਮ ਰੱਖ ਕੇ ਵੀ ਇੱਕ ਲੱਖ ਦਿਆਂਗੇ ਜਿਹੜੇ ਆਪਣੇ ਕਾਰਡ ਬਣਾਉਣਗੇ, ਤੇ ਉਹ ਕਾਰਡ ਬਣਵਾਏ ਤੇ ਅੱਜ ਉਹ ਕਾਰਡ ਰੱਦੀ ਦੀ ਟੋਕਰੀ ਬਣ ਕੇ ਰਹਿ ਗਏ ਨੇ, ਜਿਹੜੇ ਮਤਲਬ ਕਾਰਡਾਂ ਦੇ ਉੱਤੇ ਇਲਾਜ ਹੁੰਦਾ ਹੀ ਨਹੀਂ ਹੋ ਰਿਹਾ। ਇਸ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ, ਲੋਕਾਂ ਨਾਲ ਵਾਅਦੇ ਕਰਨ ਵਾਲੀ ਸਰਕਾਰ, ਲੋਕਾਂ ਦੇ ਨਾਲ ਠੱਗੀ ਕਰਕੇ ਜਿਹੜੀ ਪੰਜਾਬ ਸਰਕਾਰ ਬਣੀ ਆ, ਉਹ ਅੱਜ ਉਹ ਕਾਰਡ ਵੀ ਲਾਗੂ ਕਰਵਾਵੇ, ਹਸਪਤਾਲਾਂ ਵਿੱਚ ਅਸਾਮੀਆਂ ਪੂਰੀਆਂ ਕਰੇ, ਸਕੂਲਾਂ ਵਿੱਚ ਪਰੇ, ਤਹਿਸੀਲਾਂ ਵਿੱਚ ਲੋਕ ਖੱਜਲ ਹੁੰਦੇ ਨੇ, ਤਹਿਸੀਲਾਂ ਵਿੱਚ ਵੀ ਪੂਰੀਆਂ ਜਿਹੜੀਆਂ ਅਸਾਮੀਆਂ ਪੂਰੀਆਂ ਕਰੇ, ਜਿਵੇਂ ਪਟਵਾਰੀ ਨੇ, ਤਹਿਸੀਲਦਾਰ ਨੇ। ਇਸ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਇਹਨਾਂ ਅਸਾਮੀਆਂ ਨੂੰ ਪੂਰਾ ਕੀਤਾ ਜਾਵੇ। ਜਿਵੇਂ ਸਾਥੀਆਂ ਨੇ ਕਿਹਾ ਕਿ ਗਿਆਰਾਂ ਗਿਆਰਾਂ ਬੰਦਿਆਂ ਦਾ ਜਥਾ ਜਿਹੜਾ ਧਰਨੇ ਤੇ ਬੈਠੇਗਾ, ਉਦੋਂ ਤੱਕ ਬੈਠੇਗਾ ਜਦੋਂ ਤੱਕ ਸਾਡੇ ਹਸਪਤਾਲ ਦੇ doctor ਜਿਹੜੇ ਇੱਥੇ ਪੂਰੇ ਨਹੀਂ ਕੀਤੇ ਜਾਂਦੇ। ਧੰਨਵਾਦ ਜੀ। ਇਨਕਲਾਬ ਜਿੰਦਾਬਾਦ।
ਅਸ਼ਵਨੀ ਕੁਮਾਰ ਲਖਨ ਕਲਾਂ, ਪੰਜਾਬ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਹੈ। ਅਸੀਂ ਇੱਥੇ kalanaur ਦੇ ਵਿੱਚ ਸਾਰੀਆਂ ਭਰਾਤਰੀ ਜਥੇਬੰਦੀਆਂ, ਸਮਾਜ ਸੇਵੀ ਜਥੇਬੰਦੀਆਂ, ਔਰਤਾਂ ਦੀਆਂ ਜਥੇਬੰਦੀਆਂ, ਤ- ਤਕਰੀਬਨ ਸਮਾਜ ਦਾ ਹਰ ਵਰਗ ਇਸ ਗੱਲ ਦੇ ਵਿੱਚ ਜਿਹੜਾ ਭਈ ਸਹਿਯੋਗ ਸਹਿਯੋਗੀ ਹੈ, ਜਿਹਨੂੰ ਵਿਸ਼ਵਾਸ ਵੀ ਦਵਾਇਆ ਵਾ ਕਿ ਇਸ ਹਸਪਤਾਲ ਦੇ ਵਿੱਚ ਅੱਠ ਡਾਕਟਰਾਂ ਦੀਆਂ ਪੋਸਟਾਂ ਨੇ, ਜਿਹਦੇ ਵਿੱਚ ਸਿਰਫ ਦੋ ਜਾਂ ਤਿੰਨ ਹੀ doctor ਨੇ। ਉਹ ਵੀ ਜਿਹੜਾ ਨਾ ਕਦੀ ਕਿਸੇ ਹਸਪਤਾਲ ਦੇ ਵਿੱਚ ਜਾਂਦੇ ਨੇ ਤੇ ਕਦੀ ਕਿਸੇ ਹਸਪਤਾਲ ਦੇ ਵਿੱਚ ਜਾਂਦੇ ਨੇ। ਇੱਥੇ ਪੱਕਾ ਡਾਕਟਰਾਂ ਦਾ ਜਿਹੜਾ ਨਾ ਉਹ ਕੋਈ ਪ੍ਰਬੰਧ ਨਹੀਂਗਾ। ਇਹਨਾਂ ਇੱਕ ਦੋ ਡਾਕਟਰਾਂ ਤੇ ਹੀ ਜਿਹੜਾ ਨਾ ਉਹ ਬਹੁਤ ਜ਼ਿਆਦਾ ਬਰਡਨ ਪੈਂਦਾ ਵਾ, ਜਿਹਦੇ ਕਰਕੇ ਮਰੀਜ਼ਾਂ ਦੀ ਜਿਹੜੀ ਗਿਣਤੀ ਹੈ ਉਹ ਜ਼ਿਆਦਾ ਵੱਧ ਜਾਂਦੀ ਹੈ ਤੇ ਉਹ ਚੰਗੀ ਤਰ੍ਹਾਂ ਜਿਹੜਾ ਵੀ ਉਹਨਾਂ ਨੂੰ ਚੈੱਕ ਨਹੀਂ ਕਰ ਸਕਦੇ। ਸਾਡੀ ਇਹ ਪੰਜਾਬ ਸਰਕਾਰ ਤੋਂ, ਜ਼ਿਲ੍ਹਾ ਪ੍ਰਸ਼ਾਸਨ ਤੋਂ ਜਾਂ ਹੋਰ ਉੱਚ ਅਧਿਕਾਰੀਆਂ ਤੋਂ ਇਹ ਮੰਗ ਹੈ ਕਿ ਇਹ ਡਾਕਟਰਾਂ ਦਾ ਜਿਹੜਾ ਨਾ ਪੂਰਾ ਪ੍ਰਬੰਧ ਕੀਤਾ ਜਾਵੇ, ਸਟਾਫ ਦਾ ਪੂਰਾ ਪ੍ਰਬੰਧ ਕੀਤਾ ਜਾਵੇ। ਇੱਥੇ ਮਸ਼ੀਨਰੀ ਹੈ ਭਈ ਉਹਨਾਂ ਨੂੰ ਮਸ਼ੀਨਰੀ ਨੂੰ ਚਲਾਉਣ ਵਾਸਤੇ ਜਿਹੜਾ ਨਾ ਉਹ ਡਾਕਟਰਾਂ ਦਾ ਯੋਗ ਪ੍ਰਬੰਧ ਹੋਣਾ ਚਾਹੀਦਾ ਤੇ ਇੱਥੇ ਗਰੀਬਾਂ ਦੀਆਂ ਜਿਹੜੀਆਂ ਸਹੂਲਤਾਂ ਤੇ ਫ੍ਰੀ ਦਵਾਈ ਜਿਹੜੀ ਉਹਨਾਂ ਮਿਲਣੀ ਚਾਹੀਦੀ ਹੈ। ਸਰਕਾਰ ਇਹ ਪ੍ਰਚਾਰ ਕਰਦੀ ਹੈ ਕਿ ਕੋਈ ਵੀ doctor ਜਿਹੜਾ ਨਾ ਬਾਹਰੋਂ ਦਵਾਈ ਨਹੀਂ ਲਿਖੇਗਾ, ਪਰ ਬੜੀ ਹੈਰਾਨਗੀ ਦੀ ਗੱਲ ਹੈ ਕਿ ਇੱਥੇ ਜਿਹੜਾ ਨਾ ਡਾ- ਦਵਾਈਆਂ ਦਾ ਜਿਹੜਾ ਨਾ ਉਹ ਕੋਈ ਬਾ- ਬਾਹਰੋਂ ਮਰੀਜ਼ਾਂ ਨੂੰ ਲਿਆਉਣੀਆਂ ਪੈਂਦੀਆਂ ਨੇ, ਜਿਹਦੇ ਨਾਲ ਗਰੀਬ ਤਬਕਾ ਬਹੁਤ ਜ਼ਿਆਦਾ ਪਰੇਸ਼ਾਨ ਹੈ ਤੇ ਨਿੱਜੀ ਹਸਪਤਾਲਾਂ ਨੂੰ ਜਿਹੜਾ ਨਾ ਉਹ ਇੱਥੇ ਫਾਇਦਾ ਪਹੁੰਚਾਇਆ ਜਾ ਰਿਹਾ। ਇਹ ਪੰਜਾਬ ਸਰਕਾਰ ਦੀ ਸਾਜ਼ਿਸ਼ ਨੂੰ ਬਿਲਕੁਲ ਅਸੀਂ ਨਾਕਾਮ ਕਰਾਂਗੇ ਤੇ ਓਨਾ ਚਿਰ ਤੱਕ ਇਹ ਮੋਰਚਾ ਜਿਹੜਾ ਨਾ ਸਾਰਿਆਂ ਦੇ ਸਹਿਯੋਗ ਨਾਲ ਲਾਵਾਂਗੇ ਜਿੰਨਾ ਚਿਰ ਤੱਕ ਇੱਥੇ ਡਾਕਟਰਾਂ ਦਾ ਪ੍ਰਬੰਧ ਨਹੀਂ ਹੁੰਦਾ। ਇਸ ਹਸਪਤਾਲ ਨੂੰ ਬੰਦ ਕਰਨ ਦੀ ਜਿਹੜੀ ਸਾਜ਼ਿਸ਼ ਹੈ ਉਹ ਬੇਨਕਾਬ ਕਰਾਂਗੇ।
ਮੇਰਾ ਨਾਮ ਦਿਲਬਾਗ ਸਿੰਘ, ਕਿਰਤੀ ਕਿਸਾਨ ਯੂਨੀਅਨ ਪੰਜਾਬ ਦੇ ਵਾ ਆਗੂ ਹਾਂ। ਲ- ਫਤਿਹਗੜ੍ਹ ਚੂੜੀਆਂ ਤੋਂ ਅਸੀਂ ਜਥਾ ਲੈ ਕੇ ਆਏ ਹਾਂ। ਅਸੀਂ ਇਸ kalanaur ਦੇ ਵਿੱਚ ਬੜੇ ਉੱਥੋਂ ਛੱਪਾਂ ਵਾਲੇ ਮਰੀਜ਼ ਲੈ ਕੇ ਆਉਂਦੇ ਰਹੇ ਆ ਵੀ ਇੱਥੇ ਸੱਪ ਲੜਦਾ, kalanaur ਲੈ ਜਾਓ। ਇੱਥੋਂ ਦੇ ਮਰੀਜ਼ ਜਿਹੜੇ ਨੇ ਅੰਮ੍ਰਿਤਸਰ ਜਾਣ ਡਏ ਨੇ। ਕੱਲ ਮੇਰਾ ਭਰਾ ਅੰਮ੍ਰਿਤਸਰ ਗਿਆ ਸੀ, ਉੱਥੇ ਨੇ ਘਰ ਦੀ ਆਪਣੀ ਖੜੀ ਜਾਂਦਾ, ਇੱਥੋਂ ਦੇ ਦੋ ਮਰੀਜ਼ ਮਾਂ ਪੁੱਤਾਂ ਨੂੰ ਸੱਪ ਲ- ਨੇ, ਦੋ ਭਰਾਵਾਂ ਨੂੰ ਸੱਪ ਲੜਿਆ, ਉਹਨਾਂ ਨੂੰ ਅੰਮ੍ਰਿਤਸਰ ਦਾਖਲ ਕੀਤਾ ਗਿਆ। ਇੱਥੇ ਕੋਈ ਇਲਾਜ ਨਹੀਂ ਰਹਿ ਗਿਆ। ਇੱਥੋਂ ਦੇ ਜਿਹੜੇ doctor ਨੇ ਉਹ- ਉਹਨਾਂ ਨੂੰ ਬਿਲਕੁਲ ਅਣਗਹਿਲੀ ਕੀਤੀ ਆ। ਬਾਕੀ ਸਰਕਾਰ ਨੇ ਬੜੀ ਅਣਗਹਿਲੀ ਕੀਤੀ ਆ। ਸਰਕਾਰ ਜਿਹੜੀ ਆ ਬੇਈਮਾਨਾਂ ਦੀ ਸਰਕਾਰ ਆ। ਇਹ ਜਿਹੜੀ ਆ ਉੱਤੋਂ ਕੁਝ ਆ, ਥੱਲਿਓਂ ਕੁਝ ਆ। ਲੋਕੋ, ਇਹਨਾਂ ਕੋਲ ਬਾਜ ਆ ਜਾਓ। ਇੱਥੇ ਨਹੀਂ ਤੇ kalanaur ਦਾ ਸਭ ਤੋਂ ਵੱਡਾ ਬਾਰਡਰ ਏਰੀਆ ਦਾ ਹਸਪਤਾਲ ਸੀ। ਇੱਥੇ ਚਾਰ ਚੁਫੇਰਿਓਂ ਲੋਕੀ ਇੱਥੇ ਆਉਂਦੇ, gurdaspur ਤੱਕ ਇੱਥੇ ਦੁਨੀਆ, ਫਤਿਹਗੜ੍ਹ ਚੂੜੀਆਂ ਤੱਕ ਇੱਥੇ ਦੁਨੀਆ ਆਉਂਦੀ ਸੀ। ਜਿਹੜਾ ਅੱਜ ਹਸਪਤਾਲ ਇਹ ਖਾਲੀ ਪਿਆ ਡਾਕਟਰਾਂ ਹੱਥੋਂ। ਇਹ doctor ਜਿਹੜੇ ਨੇ ਇਹਨਾਂ ਨੂੰ ਵੀ ਅਣਗਹਿਲੀ ਕਰ ਲੈਂਦੇ ਨੇ, ਇਹ ਵੀ ਚੁੱਪ ਚੁੱਪ ਕਰਕੇ ਛੁੱਟੀ ਕਰਕੇ ਗਾਂਹ ਜਾਂਦੇ ਨੇ। ਅਸੀਂ ਨੇ ਜਨਤਾ ਦਾ, ਪਬਲਿਕ ਦਾ ਜਿਹੜਾ ਇਹ ਇਲਾਜ ਹੋਣਾ ਚਾਹੀਦਾ, ਇਹ ਇਲਾਜ ਜਿਹੜਾ ਜ਼ਰੂਰੀ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜੀ ਰਾਜਕੁਮਾਰ, ਬੀਐਸਪੀ ਪ੍ਰਧਾਨ ਹਲਕਾ ਡੇਰਾ ਬਾਬਾ ਨਾਨਕ।
ਦੋ ਜਥੇਬੰਦੀਆਂ ਆਈਆਂ ਨੇ, ਅਸੀਂ ਉਹਨਾਂ ਦੇ ਸਾਰਿਆਂ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਬਹੁਤ ਵੱਧ ਚੜ੍ਹ ਕੇ ਇਸ ਪ੍ਰੋਗਰਾਮ ਦੀ ਹਿੱਸੇਦਾਰੀ ਕੀਤੀ ਹੈ ਔਰ ਯੋਗਦਾਨ ਤੇ ਸਾਡੇ ਗਰੀਬਾਂ ਦਾ ਬਣਦਾ ਹੈ। ਧਨਾਢ ਲੋਕ ਇਸ ਹਸਪਤਾਲਾਂ 'ਚ ਕਿੱਥੇ ਆਉਂਦੇ ਨੇ ਔਰ ਸਾਡਾ ਵੱਧ ਯੋਗਦਾਨ ਬਣਦਾ ਕਿ ਇੱਥੇ ਡਾਕਟਰਾਂ ਦੇ ਪ੍ਰਬੰਧ ਵਾਸਤੇ ਆਪਣਾ ਸੰਘਰਸ਼ ਤੇਜ਼ ਕਰੀਏ। ਸੋ ਸਾਰੇ ਵੀਰਾਂ ਨੂੰ, ਬਜ਼ੁਰਗਾਂ ਨੂੰ ਇਹ ਬੇਨਤੀ ਆ ਕਿ ਜਿੰਨੀ ਦੇਰ ਇੱਥੇ ਚੰਗਾ ਪ੍ਰਬੰਧ ਨਹੀਂ ਹੁੰਦਾ, ਇਸ ਸੰਘਰਸ਼ ਨੂੰ ਵੱਡੇ ਪੱਧਰ ਤੇ ਲੈ ਕੇ ਕੀਤਾ ਜਾਵੇ। ਸੋ ਸਾਰਿਆਂ ਦਾ ਧੰਨਵਾਦ।
ਡਾਕਟਰ ਸਾਹਿਬ, ਕਿਸਾਨ ਜਥੇਬੰਦੀ ਵੱਲੋਂ ਬਾਹਰ ਧਰਨਾ ਲਗਾਇਆ ਗਿਆ ਜੀ, ਕੀ ਚੱਕਰ ਲਗਾਇਆ ਗਿਆ ਜੀ?
ਅੱਜ ਕਿਸਾਨ ਜਥੇਬੰਦੀਆਂ ਵੱਲੋਂ ਸੀਐਚਸੀ kalanaur ਵਿਖੇ ਜਿਹੜਾ ਧਰਨਾ ਲਗਾਇਆ ਗਿਆ, ਇਸ ਬਾਰੇ ਪਹਿਲਾਂ ਹੀ ਉੱਚ ਅਧਿਕਾਰੀਆਂ ਦੇ ਇਹ ਧਰਨਾ ਜਿਹੜਾ ਧਿਆਨ ਵਿੱਚ ਹੈਗਾ। ਇਹਨਾਂ ਦੀ ਜਿਹੜੀ ਮੇਨ ਮੰਗ ਹੈਗੀ ਹੈ ਭਈ ਹਸਪਤਾਲ ਵਿੱਚ ਡਾਕਟਰਾਂ ਦੀ ਭਰਤੀ ਜਾਂ ਸਕੂਲਾਂ ਦੇ ਜਿਹੜੇ ਟੀਚਰਾਂ ਦੀ ਘਾਟ ਹੈਗੀ, ਉਸ ਸਬੰਧ 'ਚ ਹੈ। ਮੈਂ ਇਸ ਬਾਰੇ ਦੱਸਣਾ ਚਾਹਾਂਗਾ ਕਿ ਅਗਸਤ ਮਹੀਨੇ ਤੋਂ ਸਿਵਲ ਸਰਜਨ ਦਫ਼ਤਰ ਵੱਲੋਂ ਕੁਝ ਮੈਡੀਕਲ ਅਫਸਰਾਂ ਦੀ ਜਿਹੜੀ ਡਿਊਟੀ ਲਗਾਈ ਹੋਈ ਹੈ। ਅਗਸਤ ਮਹੀਨੇ ਤੋਂ ਚੌਵੀ ਘੰਟੇ ਐਮਰਜੈਂਸੀ ਸੇਵਾਵਾਂ ਚੱਲ ਰਹੀਆਂ ਹਨ। ਅਸੀਂ ਉੱਚ ਅਧਿਕਾਰੀਆਂ ਨੂੰ ਫੇਰ ਬੇਨਤੀ ਕਰਤੀ ਹੈ ਵੀ ਜਦੋਂ ਤੱਕ ਸਰਕਾਰ ਵੱਲੋਂ ਪੱਕੇ doctor ਨਹੀਂ ਲਗਾਏ ਜਾਂਦੇ, ਉਦੋਂ ਤੱਕ ਤਿੰਨ ਮੈਡੀਕਲ ਅਫਸਰ ਜਿਹੜੇ ਹੈ ਇੱਕ ਸਤੰਬਰ ਤੋਂ ਉਹਨਾਂ ਦੀ ਡਿਊਟੀ ਲਗਾਈ ਜਾਵੇ, ਤਾਂ ਕਿ ਐਮਰਜੈਂਸੀ ਸੇਵਾਵਾਂ ਜਿਹੜੀਆਂ ਬਰਕਰਾਰ ਰਹਿਣ ਔਰ ਚੰਗੀਆਂ ਸਿਹਤ ਸਹੂਲਤਾਂ ਜਿਹੜੀਆਂ kalanaur ਜਾਂ ਇਸ ਦੇ ਆਲੇ ਦੁਆਲੇ ਦੇ ਏਰੀਏ ਨੂੰ ਜਿਹੜੇ ਲੋਕ ਹੈਗੇ ਉਹਨਾਂ ਨੂੰ ਮਿਲ ਸਕਣ।
ਡਾਕਟਰ ਸਾਹਿਬ, ਤਿੰਨ ਤੁਸੀਂ ਕਿਹਾ ਵੀ ਮਤਲਬ ਮੈਡੀਕਲ ਅਫਸਰ ਡਿਊਟੀਆਂ ਲਗਾਈਆਂ ਜਾਣਗੀਆਂ, ਉਹਨਾਂ ਵਿੱਚ ਕੋਈ ਐਮਰਜੈਂਸੀ ਰਾਤ ਦੇ ਵੀ ਹੋਏਗਾ ਜੀ ਕਿ ਦਿਨ ਦੇ ਨੇ?
ਹਾਂਜੀ ਸਰ, ਜਿਹੜੀ ਐਮਰਜੈਂਸੀ ਲਈ ਮੰਗੇ ਹੀ ਅਸੀਂ ਈਵਨਿੰਗ ਔਰ ਨਾਈਟ ਲਈ ਹੈ ਜਾਂ ਛੁੱਟੀ ਵਾਲੇ ਦਿਨ। ਸਾਡੇ ਕੋਲ ਦੋ, ਇੱਕ ਮੈਡੀਕਲ ਸਪੈਸ਼ਲਿਸਟ, ਇੱਕ ਪੀਡੀਆਟ੍ਰੀਸ਼ੀਅਨ ਔਰ ਇੱਕ ਐਮਓ ਜਿਹੜਾ ਪਹਿਲੇ ਹੀ ਲਗਾਇਆ ਹੋਇਆ ਹੈ, ਉਹ ਜਿਹੜੇ ਡਿਊਟੀਆਂ ਕਰ ਰਹੇ ਹਨ। ਇਹਦੇ ਨਾਲ ਚੌਵੀ ਇੰਟੂ ਸੱਤ ਜਿਹੜੀਆਂ ਡਿਊਟੀਆਂ ਤਿੰਨ ਮੈਡੀਕਲ ਅਫਸਰ ਮਿਲਣ ਨਾਲ ਵਧੀਆ ਚੱਲਦੀਆਂ ਰਹਿਣਗੀਆਂ।
ਤੇ ਇਸ ਹਸਪਤਾਲ ਵਿੱਚ ਹੋਰ ਕੀ ਕੀ ਕਮੀਆਂ ਨੇ?
ਇਸ ਹਸਪਤਾਲ ਵਿੱਚ ਅਸੀਂ ਪਹਿਲਾਂ ਵੀ ਸਰਕਾਰ ਤੋਂ ਮੰਗ ਕੀਤੀ ਹੋਈ ਹੈ ਕਿ ਇੱਕ ਗਾਇਨੋਕੋਲੋਜਿਸਟ ਦੀ ਬਹੁਤ ਜ਼ਰੂਰਤ ਹੈ। ਐਂਟੀਨੇਟਲ ਜਿਹੜੇ ਕੇਸਿਸ ਹੈ ਉਹਨਾਂ ਦੀ ਚੈੱਕਅਪ ਲਈ ਉਹਨਾਂ ਨੂੰ ਜਾਣਾ ਪੈਂਦਾ, ਸਿਵਲ ਹਸਪਤਾਲ gurdaspur ਜਾਣਾ ਪੈਂਦਾ। ਇੱਕ ਸਰਜੀਕਲ ਸਪੈਸ਼ਲਿਸਟ ਇੱਥੇ ਬਹੁਤ ਲੋੜੀਂਦਾ, ਤਾਂ ਕਿ ਲੋਕਾਂ ਨੂੰ ਜਿਹੜੇ ਆਪਰੇਸ਼ਨ ਨਾਲ ਰਿਲੇਟਡ ਤਕਲੀਫਾਂ ਹੈਗੀਆਂ ਉਹਨਾਂ ਦਾ ਇੱਥੇ ਹੀ ਇਲਾਜ ਹੋ ਸਕੇ।
ਇੱਕ ਡਾਕਟਰ ਸਾਹਿਬ ਬਾਹਰ ਕਹਿ ਰਹੇ ਨੇ ਵੀ ਜਿਹੜੇ ਪੰਜ ਲੱਖ ਵਾਲੇ ਕਾਰਡ ਨੇ ਉਹ ਨਹੀਂ ਚਲਾਏ ਜਾ ਰਹੇ ਜੀ।
ਉਹਦਾ ਨਹੀਂ, ਕਾਰਡ ਦਾ ਇੱਦਾਂ ਜੀ, ਉਹ ਜਿਹੜੀ ਦਵਾਈਆਂ ਸਰਕਾਰ ਦੀ ਚਿੱਠੀਆਂ ਆਈਆਂ ਬਈ ਤੁਸੀਂ ਅੰਦਰੋਂ ਹੀ ਖਰੀਦ ਕੇ ਦਿਓ, ਉਹਦੇ ਲਈ ਬਜਟ ਵੀ ਆਇਆ। ਅਸੀਂ ਜੂਨ ਮਹੀਨੇ ਚੌਂਹਠ ਹਜ਼ਾਰ ਦੀ ਤਕਰੀਬਨ ਦਵਾਈ ਖਰੀਦੀ ਤੇ ਜੁਲਾਈ ਮਹੀਨੇ ਚੁਰਾਸੀ ਹਜ਼ਾਰ ਦੀ ਦਵਾਈ ਖਰੀਦੀ। ਹੋਰ ਵੀ ਜਿਹੜੀ doctor ਸਾਹਿਬਾਨ ਸਾਨੂੰ ਕਹਿਣਗੇ ਵੀ ਇਹ ਦਵਾਈ ਲੋੜੀਂਦੀ ਹੈ, ਉਹਦੇ ਲਈ ਸਾਡੇ ਕੋਲ ਬਜਟ ਹੈਗਾ, ਅਸੀਂ ਖਰੀਦ ਕੇ ਅੰਦਰੋਂ ਹੀ ਕੋਸ਼ਿਸ਼ ਕਰਾਂਗੇ ਮਰੀਜ਼ਾਂ ਨੂੰ ਜਿਹੜੀ ਦਵਾਈਆਂ ਦੇਣ ਦੀ।